ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਾ ਸੀਕ੍ਰੇਟ ਬੁੱਕ ਦਾ ਰਿਵਿਊ ਕਰਾਂਗੇ। ਦੇਖੋ, ਪਹਿਲਾਂ ਜਿਹੜੀ ਵੀਡੀਓ ਬਣੀ ਸੀ, ਉਹਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਰਹੱਸ ਪ੍ਰਗਟ ਕਿਵੇਂ ਹੁੰਦਾ। ਤੇ ਅੱਜ ਆਪਾਂ ਇਸ ਬੁੱਕ ਰਿਵਿਊ ਦੇ ਵਿੱਚ ਗੱਲ ਕਰਾਂਗੇ ਰਹੱਸ ਦੇ ਸੌਖੀਕਰਨ ਬਾਰੇ। ਮੈਂ ਕੋਸ਼ਿਸ਼ ਕਰੂੰਗੀ ਕਿ ਆਪਾਂ ਅੱਜ ਇਸ ਵਿਸ਼ੇ ਤੇ ਨਿਚੋੜ ਕੱਢੀਏ ਕੁਝ ਨਾ ਕੁਝ। ਤੇ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਇੱਕ ਬੁੱਕ ਰਿਵਿਊ ਹੈ ਤੇ ਬੁੱਕ ਦੇ ਬਾਰੇ ਵਿੱਚ ਜੋ ਬੁੱਕ ਦੇ ਵਿੱਚ ਦਿੱਤਾ ਹੋਇਆ, ਮੈਂ ਉਹੀ ਗੱਲ ਕਰਾਂਗੀ। ਇਸ ਦੇ ਵਿੱਚ ਮੇਰਾ ਆਪਣਾ ਕੋਈ ਵਿਚਾਰ ਨਹੀਂ ਹੋਣਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬੁੱਕ ਦੇ ਬਾਰੇ ਵਿੱਚ। ਬੁੱਕ ਦੇ ਵਿੱਚ ਦੱਸਿਆ ਗਿਆ ਕਿ ਰਹੱਸ ਇੱਕ ਕੁਦਰਤੀ ਨਿਯਮ ਹੈ ਤੇ ਆਪਾਂ ਸਾਰੇ ਇਸ ਨਿਯਮ ਦੇ ਅਧੀਨ ਕੰਮ ਕਰਦੇ ਹਾਂ। ਅਸੀਂ ਸਾਰੇ ਬ੍ਰਹਿਮੰਡ ਦੇ ਵਿੱਚ ਰਹਿੰਦੇ ਤੇ ਬ੍ਰਹਿਮੰਡ ਦੇ ਵਿੱਚ ਗੁਰੂਤਾ ਵਰਗੇ ਨਿਯਮ ਕੰਮ ਕਰਦੇ, ਮਤਲਬ ਚੁੰਬਕ ਵਾਂਗ ਜੋ ਚੀਜ਼ ਅਸੀਂ ਸੋਚਦੇ ਹਾਂ, ਉਹ ਸਾਡੇ ਵੱਲ ਆਕਰਸ਼ਿਤ ਹੁੰਦੀ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਰਹੱਸ ਦੇ ਸੌਖੀਕਰਨ ਦੇ ਵਿੱਚ ਇੱਕ ਗੱਲ ਦੱਸੀ ਗਈ ਕਿ ਜਿਵੇਂ ਕਈ ਲੋਕ ਇਕੱਠੇ ਹੁੰਦੇ ਆ ਤਾਂ ਇਕੱਠਿਆਂ ਦੇ ਨਾਲ ਕੋਈ ਘਟਨਾ ਵਾਪਰ ਜਾਂਦੀ ਹੈ, ਤਾਂ ਕੀ ਉਹ ਸਾਰੇ ਜਣਿਆਂ ਨੇ ਇਹ ਸੋਚਿਆ ਸੀ ਕਿ ਸਾਡੇ ਨਾਲ ਇਹ ਚੀਜ਼ ਹੋਊਗੀ, ਆਹ ਘਟਨਾ, ਦੁਰਘਟਨਾ ਸਾਡੇ ਨਾਲ ਹੋਊਗੀ? ਕੀ ਉਹਨਾਂ ਨੇ ਇਕੱਠਿਆਂ ਨੇ ਸੋਚਿਆ ਸੀ? ਇਹ ਇੰਪੋਸੀਬਲ ਆ, ਨਹੀਂ, ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ। ਬਟ ਇਹ ਚੀਜ਼ ਕਹੀ ਗਈ ਆ ਕਿ ਉਹਨਾਂ ਸਾਰਿਆਂ ਨੇ ਉਸ ਘਟਨਾ ਦੀ ਫ੍ਰੀਕੁਐਂਸੀ ਦੇ ਨਾਲ ਮੈਚ ਕਰਦੇ ਉਹਨਾਂ ਦੇ ਵਿਚਾਰ ਸੀਗੇ, ਜੋ ਉਸ ਘਟਨਾ ਦੀ ਫ੍ਰੀਕੁਐਂਸੀ ਦੇ ਨਾਲ ਮੈਚ ਕਰਦੇ ਸੀਗੇ, ਇਸੇ ਕਰਕੇ ਉਸ ਵਕਤ ਉਸ ਸਥਿਤੀ ਦੇ ਵਿੱਚ ਸੀ। ਤੇ ਕਿਹਾ ਗਿਆ ਕਿ ਜਿੱਥੇ ਅਸੀਂ ਆਪਣੇ ਵਿਚਾਰਾਂ ਨੂੰ ਲੈ ਕੇ ਇਹ ਸੋਚਦੇ ਹਾਂ ਕਿ ਕਦੇ ਵੀ ਕੁਝ ਹੋ ਸਕਦਾ, ਕਿਸਮਤ ਸਾਡੇ ਹੱਥ ਦੇ ਵਿੱਚ ਨਹੀਂ ਹੈਗੀ, ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਘਟਨਾ ਵਾਪਰ ਸਕਦੀ ਹੈ। ਸੋ ਇਹ ਸਾਰੀਆਂ ਜਦੋਂ ਅਸੀਂ ਚੀਜ਼ਾਂ ਸੋਚਦੇ ਹਾਂ ਤਾਂ ਹੀ ਸਾਡੇ ਨਾਲ ਇਹ ਸਭ ਕੁਝ ਹੁੰਦਾ ਗਾ, ਕਿਉਂਕਿ ਅਸੀਂ ਆਪਣੇ ਵਿਚਾਰਾਂ ਵਿੱਚ ਡਰ ਭੈ ਵਾਲੀ ਸਥਿਤੀ ਦੇ ਵਿੱਚ ਚੱਲ ਰਹੇ ਹੁੰਦੇ ਹਾਂ ਤੇ ਉਸੇ ਤਰ੍ਹਾਂ ਦੀ ਫ੍ਰੀਕੁਐਂਸੀ ਵਾਲੀਆਂ ਸਥਿਤੀਆਂ ਪੈਦਾ ਕਰ ਰਹੇ ਹੁੰਦੇ ਹਾਂ। ਤੇ ਬਾਰ-ਬਾਰ ਇਹ ਗੱਲ ਕਹਿ ਰਹੇ ਹੁੰਦੇ ਹਾਂ ਕਿ ਇਹ ਸਾਡੇ ਹੱਥ ਨਹੀਂ ਹੈਗਾ, ਇਹ ਕਿਸਮਤ ਦੀਆਂ ਗੱਲਾਂ ਨੇ, ਕਿਸਮਤ ਦੇ ਵਿੱਚ ਕੁਝ ਵੀ ਲਿਖਿਆ ਹੋ ਸਕਦਾ, ਚੰਗਾ ਮਾੜਾ, ਇਹ ਸਭ ਕੁਝ ਸਾਡੇ ਕੰਟਰੋਲ ਤੋਂ ਬਾਹਰ ਆ। ਜਦੋਂ ਅਸੀਂ ਇਹ ਗੱਲਾਂ ਕਹਿੰਦੇ ਆ, ਸੋ ਇਹ ਸਾਰੀਆਂ ਚੀਜ਼ਾਂ ਗਲਤ ਸਮੇਂ ਤੇ ਗਲਤ ਥਾਂ ਤੇ ਰਹਿਣ ਲਈ ਆਕਰਸ਼ਿਤ ਕਰਦੀਆਂ ਹਨ। ਤੇ ਕੋਈ ਵੀ ਚੀਜ਼ ਉਦੋਂ ਤੱਕ ਤੁਹਾਡੇ ਕੋਲੇ ਨਹੀਂ ਆਉਂਦੀ ਜਿੰਨਾ ਟਾਈਮ ਤੁਸੀਂ ਲਗਾਤਾਰ ਉਸ ਬਾਰੇ ਨਹੀਂ ਸੋਚ ਰਹੇ। ਜਦੋਂ ਅਸੀਂ ਲਗਾਤਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਸੋਚ ਰਹੇ ਹੁੰਦੇ ਆ ਤਾਂ ਉਹ ਸਾਡੇ ਵੱਲ ਆਕਰਸ਼ਿਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਇਸ ਤਰ੍ਹਾਂ ਹਰ ਵਿਚਾਰ ਤੇ ਨਿਗਰਾਨੀ ਰੱਖਣੀ ਬਹੁਤ ਮੁਸ਼ਕਿਲ ਕੰਮ ਆ, ਮਤਲਬ ਅਸੰਭਵ ਹੈ। ਲਗਭਗ ਜਿਹੜੀ ਗੱਲ ਕਹੀ ਗਈ ਆ ਕਿ ਬੰਦੇ ਦੇ ਦਿਮਾਗ ਦੇ ਵਿੱਚ ਦਿਨ ਵਿੱਚ ਦੀ 60,000 ਵਿਚਾਰ ਆਉਂਦੇ ਆ, ਤੇ ਜੇ ਅਸੀਂ ਹਰ ਵਿਚਾਰ ਤੇ ਨਿਗਰਾਨੀ ਰੱਖਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਸੰਭਵ ਨਹੀਂ ਹੈਗਾ। ਪਰ ਹਾਂ, ਇੱਕ ਚੀਜ਼ ਹੈ ਕਿ ਅਸੀਂ ਇਹ ਚੀਜ਼ ਨੋਟ ਕਰ ਸਕਦੇ ਹਾਂ ਕਿ ਅਸੀਂ ਜ਼ਿਆਦਾਤਰ ਕੀ ਸੋਚਦੇ ਹਾਂ। ਤੇ ਇੱਥੇ ਕਿਹਾ ਕੀ ਗਿਆ ਕਿ ਵਿਚਾਰਾਂ ਤੇ ਨਿਗਰਾਨੀ ਰੱਖਣ ਦੀ ਬਜਾਏ ਤੁਸੀਂ ਇਹ ਚੀਜ਼ ਧਿਆਨ 'ਚ ਰੱਖਣੀ ਹੈ ਕਿ ਤੁਸੀਂ ਮਹਿਸੂਸ ਕਿਵੇਂ ਕਰਦੇ ਹੋ। ਵਿਚਾਰਾਂ ਨੂੰ ਛੱਡ ਦਈਏ ਅਸੀਂ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਦੁਖੀ ਜਿਹਾ ਮਹਿਸੂਸ ਕਰ ਰਹੇ ਹੋ, ਬਹੁਤ ਟੈਨਸ਼ਨ ਜਿਹੀ 'ਚ ਮਹਿਸੂਸ ਹੋ ਰਿਹਾ, ਸੈਡ ਮਹਿਸੂਸ ਹੋ ਰਿਹਾ, ਤਾਂ it means ਕਿ ਤੁਸੀਂ ਨਕਾਰਾਤਮਕ ਫ੍ਰੀਕੁਐਂਸੀ ਤੇ ਚੱਲ ਰਹੇ ਹੋ। ਤਾਂ ਫਿਰ ਆਪਣੀ ਜਦੋਂ ਭਾਵਨਾ ਸਾਡੀ ਨੈਗੇਟਿਵ ਹੈ ਨਾ, it means ਕਿ ਸਾਡੇ ਦਿਮਾਗ ਦੇ ਵਿੱਚ ਕੁਝ ਅਜਿਹੇ ਵਿਚਾਰ ਆਏ ਜਿਨ੍ਹਾਂ ਨੇ ਸਾਨੂੰ ਉਸ ਤਰ੍ਹਾਂ ਦੀ ਫ੍ਰੀਕੁਐਂਸੀ ਤੇ ਲੈ ਆਂਦਾ। ਉਸ ਤਰ੍ਹਾਂ ਦੀਆਂ ਹੋਰ ਪ੍ਰਸਥਿਤੀਆਂ ਪੈਦਾ ਹੁੰਦੀਆਂ ਨੇ, ਜਿਵੇਂ ਇੱਕ ਤੋਂ ਇੱਕ ਬਾਅਦ ਫਿਰ ਮਾੜਾ ਹੀ ਹੋਈ ਜਾਂਦਾ, ਫਿਰ ਉਹ ਦਿਮਾਗ ਦੇ ਵਿੱਚ ਬੈਠਦੀ ਜਾਂਦੀ ਹੈ ਵੀ ਮੇਰੇ ਨਾਲ ਹੀ ਐਂ ਕਿਉਂ ਹੋਈ ਜਾਂਦਾ, ਮੇਰੇ ਨਾਲ ਹੀ ਗਲਤ ਕਾਹਤੋਂ ਹੋਈ ਜਾਂਦਾ। ਅਸੀਂ ਫਿਰ ਇਹ ਸੋਚਣ ਲੱਗ ਜਾਂਦੇ ਹਾਂ ਵੀ ਦੇਖੀ ਮੇਰੇ ਨਾਲ ਪਹਿਲਾਂ ਐਂ ਹੋ ਗਿਆ, ਫਿਰ ਮੇਰੇ ਨਾਲ ਉਹ ਸਾਰੀਆਂ ਚੀਜ਼ਾਂ ਫਿਰ ਵਾਪਰਨ ਲੱਗ ਜਾਂਦੀਆਂ ਲਗਾਤਾਰ। ਜਿਵੇਂ ਮਾੜਾ ਮਹਿਸੂਸ ਕਰਨ ਵੇਲੇ ਚੰਗੇ ਵਿਚਾਰ ਆਉਣੇ ਅਸੰਭਵ ਨੇ, ਉਸੇ ਤਰ੍ਹਾਂ ਚੰਗਾ ਮਹਿਸੂਸ ਕਰਨ ਵੇਲੇ ਮਾੜੇ ਵਿਚਾਰ ਆਉਣੇ ਵੀ ਅਸੰਭਵ ਨੇ। ਇਹ ਸਭ ਤੋਂ ਮੁਸ਼ਕਿਲ ਕੰਮ ਆ। ਹੁਣ ਕੀਤਾ ਕੀ ਜਾਵੇ? ਜਦੋਂ ਤੁਸੀਂ ਮਾੜਾ ਮਹਿਸੂਸ ਕਰਦੇ ਹੋ ਤਾਂ ਬ੍ਰਹਿਮੰਡ ਤੁਹਾਨੂੰ ਕੁਝ ਨਾ ਕੁਝ ਅਜਿਹੇ ਸੰਕੇਤ ਭੇਜਦਾ ਜਿਨ੍ਹਾਂ ਨਾਲ ਤੁਹਾਨੂੰ ਪਤਾ ਲੱਗ ਸਕਦਾ, ਜਿਹੜੇ ਸੰਕੇਤ ਨੇ ਕਿ ਉਹ ਨੈਗੇਟਿਵ ਨੇ, ਉਹਨਾਂ ਨਾਲ ਤੁਹਾਨੂੰ ਪਤਾ ਲੱਗ ਸਕਦਾ ਤੇ ਉੱਥੇ ਤੁਸੀਂ ਥੋੜਾ ਜਿਹਾ ਸੁਚੇਤ ਰਹਿ ਕੇ ਆਪਣੇ ਵਿਚਾਰ ਬਦਲ ਸਕਦੇ ਹੋ। ਤੇ ਬੁੱਕ ਦੇ ਵਿੱਚ ਇੱਕ ਗੱਲ ਕਹੀ ਕਿ ਤੁਹਾਨੂੰ ਉਹੀ ਮਿਲ ਰਿਹਾ ਜਿਸ ਬਾਰੇ ਤੁਸੀਂ ਮਹਿਸੂਸ ਕਰ ਰਹੇ ਹੋ, ਉਹ ਨਹੀਂ ਮਿਲਿਆ ਜਿਸ ਬਾਰੇ ਤੁਸੀਂ ਸੋਚ ਰਹੇ ਹੋ। ਕਹਿਣ ਤੋਂ ਭਾਵ ਤੁਹਾਡਾ ਮਹਿਸੂਸ ਕੀ ਕਰ ਰਹੇ ਹੋ, ਇਸ ਤੇ ਗੌਰ ਕਰੋ, ਕਿਉਂਕਿ ਜਦੋਂ ਅਸੀਂ ਮਹਿਸੂਸ ਕਰਨਾ ਦੇਖ ਲਿਆ ਤਾਂ ਸਾਨੂੰ ਪਤਾ ਲੱਗੂ ਕਿ ਅਸੀਂ ਸੋਚਿਆ ਕੀ ਹੈ। ਗੱਲ ਕੀ ਕਹੀ ਗਈ ਆ ਕਿ ਜੇਕਰ ਚੰਗਾ ਚਾਹੁੰਦੇ ਆ ਤਾਂ ਅਸੀਂ ਆਪਣੇ ਵਿਚਾਰ ਬਦਲੀਏ। ਵਿਚਾਰ ਬਦਲਾਂਗੇ ਤਾਂ ਜੋ ਚੰਗੀਆਂ ਚੀਜ਼ਾਂ ਹੋਣਗੀਆਂ, ਚੰਗੇ ਵਿਚਾਰ ਲੈ ਕੇ ਆਵਾਂਗੇ, ਚੰਗੀਆਂ ਚੀਜ਼ਾਂ ਸਾਡੇ ਜ਼ਿੰਦਗੀ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸੋ ਅੱਗੇ ਗੱਲ ਆਉਂਦੀ ਹੈ ਕਿ ਜਦੋਂ ਅਸੀਂ ਚੰਗਾ ਮਹਿਸੂਸ ਨਹੀਂ ਕਰਦੇ, ਉਦੋਂ ਸਾਨੂੰ ਕੀ ਕਰਨਾ ਚਾਹੀਦਾ? ਸਾਨੂੰ ਆਪਣੀਆਂ ਭਾਵਨਾਵਾਂ ਨੂੰ ਉੱਪਰ ਚੁੱਕਣਾ ਚਾਹੀਦਾ। ਉਹਨਾਂ ਨੂੰ ਉੱਪਰ ਚੁੱਕਣ ਦੇ ਲਈ ਕੀ ਕਰਨਾ ਚਾਹੀਦਾ? ਅੱਖਾਂ ਬੰਦ ਕਰੀਏ, ਅੱਖਾਂ ਬੰਦ ਕਰਕੇ ਆਪਣੀਆਂ ਜਿਹੜੀਆਂ ਅਹਿਸਾਸ ਨੇ, ਭਾਵਨਾਵਾਂ ਨੇ, ਉਹਨਾਂ ਤੇ ਧਿਆਨ ਲਾਈਏ। ਧਿਆਨ ਜਦੋਂ ਕੇਂਦਰਿਤ ਕਰਾਂਗੇ, ਉਸ ਦੇ ਨਾਲ ਅਸੀਂ ਥੋੜਾ ਜਿਹਾ ਉਹਨਾਂ ਭਾਵਨਾਵਾਂ ਨੂੰ ਉੱਪਰ ਚੁੱਕਾਂਗੇ, ਮੁਸਕਰਾਵਾਂਗੇ, ਤਾਂ ਉਹ ਜਿਹੜੀ ਚੀਜ਼ ਹੈਲਪ ਹੋਊਗੀ, ਚੰਗਾ ਚੰਗਾ ਸੋਚਾਂਗੇ ਤਾਂ ਜਿਹੜਾ ਬ੍ਰਹਿਮੰਡ ਆ, ਉਸੇ ਜਿਹੜੀ ਤੁਸੀਂ ਮਹਿਸੂਸ ਕਰ ਰਹੇ ਹੋ ਉਹਨਾਂ ਦੇ ਅਨੁਰੂਪ ਸਥਿਤੀਆਂ ਬਦਲ ਕੇ ਤੁਹਾਡੇ ਸਾਹਮਣੇ ਲੈ ਕੇ ਆਊਗਾ। ਉਸ ਦੇ ਲਈ ਕੀ ਹੈ ਕਿ ਮੁਸਕਰਾ ਕੇ ਚੰਗਾ ਮਹਿਸੂਸ ਕਰਨ ਦੀ ਕੋਸ਼ਿਸ਼ ਕਰਨੀ ਹੈ, ਜਿਵੇਂ ਕਿ ਉਹ ਅੱਜ ਸੱਚ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਜਮਾਂ ਸੱਚ ਵਾਪਰ ਰਿਹਾ ਹੈਗਾ। ਜੋ ਤੁਸੀਂ ਚਾਹੁੰਦੇ ਹੋ ਉਸ ਵਿੱਚ ਇੰਨਾ ਜ਼ਿਆਦਾ ਗੁੜ ਜਾਣਾ ਤੇ ਤੁਸੀਂ ਇਹ ਮਹਿਸੂਸ ਕਰਨਾ ਕਿ ਤੁਸੀਂ ਉਹ ਜ਼ਿੰਦਗੀ ਜਿਉ ਰਹੇ ਹੋ ਇਸ ਵਕਤ। ਸੋ ਅੱਗੇ ਗੱਲ ਕਰਦੇ ਹਾਂ ਆਪਾਂ ਕਿ ਇਹ ਤਾਂ ਹੋ ਗਿਆ ਜੀ ਕਿ ਜੋ ਅਸੀਂ ਮਹਿਸੂਸ ਕਰਦੇ ਹਾਂ ਉਹ ਫ੍ਰੀਕੁਐਂਸੀ ਤੇ ਅਸੀਂ ਚੱਲ ਰਹੇ ਹਾਂ। It ਮੀਨ ਸਾਡੇ ਵਿਚਾਰ ਉਸ ਤਰ੍ਹਾਂ ਦੇ ਨੇਗੇ, ਉੱਥੋਂ ਸਾਨੂੰ ਪਤਾ ਲੱਗ ਜਾਊ ਕਿ ਸਾਡੇ ਵਿਚਾਰ ਕਿਸ ਤਰ੍ਹਾਂ ਦੇ ਨੇਗੇ। ਹੁਣ ਗੱਲ ਆਉਂਦੀ ਹੈ ਕਿ ਮਾੜਾ ਮਹਿਸੂਸ ਕਰਦੇ ਹਾਂ ਤਾਂ ਉਹਦੇ ਵਿੱਚੋਂ ਕਿਵੇਂ ਨਿਕਲੀਏ। ਇੱਕ ਚੀਜ਼ ਦੇਖੋ ਕਿ ਜਦੋਂ ਅਸੀਂ ਮਾੜਾ ਮਹਿਸੂਸ ਕਰਦੇ ਹੁੰਦੇ ਹਾਂ ਤਾਂ ਸਾਨੂੰ ਆਪਣੇ ਪਸੰਦੀਦਾ ਜਦੋਂ ਅਸੀਂ Song ਸੁਣਨ ਲੱਗ ਜਾਂਦੇ ਹਾਂ ਤਾਂ ਸਾਡਾ ਮੂਡ ਠੀਕ ਹੋ ਜਾਂਦਾ ਗਾ। ਇਸੇ ਤਰ੍ਹਾਂ ਹੀ ਆ, ਜਦੋਂ ਅਸੀਂ ਮਾੜਾ ਮਹਿਸੂਸ ਕਰਦੇ ਹਾਂ ਉਦੋਂ ਸਾਨੂੰ ਕੁਛ ਕੁ ਇਸ ਤਰ੍ਹਾਂ ਦੇ ਜਿਹੜੇ ਤਰੀਕੇ ਆ ਵਰਤਣੇ ਪੈਣਗੇ। ਅਸੀਂ ਚੰਗਾ ਮਹਿਸੂਸ ਕਰਨ ਦੇ ਲਈ ਕੁਛ ਨਾ ਕੁਛ ਅਜਿਹਾ ਕਰਾਂਗੇ ਜਿਹੜੀ ਐਕਟੀਵਿਟੀ ਨਾਲ ਅਸੀਂ ਆਪਣੀ ਫ੍ਰੀਕੁਐਂਸੀ ਬਦਲ ਸਕੀਏ, ਜਿਵੇਂ ਕਿ Song ਸੁਣ ਲਓ, ਜਾਂ ਫਿਰ ਅਸੀਂ ਜਦੋਂ ਬੱਚੇ ਨਾਲ ਕਿਸੇ ਨਾਲ ਖੇਡਦੇ ਹਾਂ ਤਾਂ ਉਦੋਂ ਸਾਡਾ ਮੂਡ ਚੇਂਜ ਹੋ ਜਾਂਦਾ, ਅਸੀਂ ਥੋੜਾ ਜਿਹਾ ਰਿਲੈਕਸ ਫੀਲ ਕਰਦੇ ਹਾਂ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਦੱਸੀਆਂ ਗਈਆਂ ਨੇ, ਜਿਨ੍ਹਾਂ ਦੇ ਕੋਈ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਹੋ ਸਕਦੀ, ਕੁਝ ਵੀ ਹੋ ਸਕਦਾ, ਜਿਹਦੇ ਨਾਲ ਕਿ ਅਸੀਂ ਉਸ ਸਥਿਤੀ ਚੋਂ ਜਿੰਨਾ ਛੇਤੀ ਬਾਹਰ ਨਿਕਲੇ ਉਹ ਵਧੀਆ ਗੱਲ ਹੈ। ਨਹੀਂ ਤਾਂ ਉਹ ਫ੍ਰੀਕੁਐਂਸੀ ਸਾਨੂੰ ਹੋਰ ਉਸ ਤਰ੍ਹਾਂ ਦੀਆਂ ਘਟਨਾਵਾਂ ਵੱਲ ਆਕਰਸ਼ਿਤ ਕਰੂਗੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗੀ ਕਿ ਤੁਸੀਂ ਇਸ ਬੁੱਕ ਨੂੰ ਬਾਏ ਕਰੋ, ਰੀਡ ਕਰੋ। ਮੇਰੀ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤਾ ਹੋਇਆ, ਤੁਸੀਂ ਉੱਥੋਂ ਵੀ ਇਸ ਬੁੱਕ ਦਾ ਪੰਜਾਬੀ ਐਡੀਸ਼ਨ ਬਾਏ ਕਰ ਸਕਦੇ ਹੋਗੇ। ਸੋ ਬੁੱਕ ਰੀਡ ਕਰੋਗੇ ਤਾਂ ਕਾਫੀ ਕੁਝ ਤੁਹਾਨੂੰ ਸਿੱਖਣ ਨੂੰ ਮਿਲਣਾਗਾ। ਤੇ ਇਸ ਤਰ੍ਹਾਂ ਕਰਕੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਬੁੱਕ ਰਿਵਿਊ ਕਰਾਂ ਥੋੜ੍ਹਾ ਥੋੜ੍ਹਾ ਕਰਕੇ। ਸੋ ਅਗਲੀਆਂ ਵੀਡੀਓਜ਼ ਦੇ ਵਿੱਚ ਵੀ ਜਿਹੜੇ ਇਸ ਬੁੱਕ ਦੇ ਹੋਣਗੇ, ਆਪਾਂ ਕੁਝ ਵਧੀਆ ਤੇ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਸੋ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਮੈਨੂੰ ਜ਼ਰੂਰ ਦੱਸਣਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।